ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਵਿੰਡਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਹਰਪਾਲ ਵੀਰ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਦੋ ਮੱਝਾਂ ਦਿਖਾਉਣੀਆਂ ਤੇ ਦੋਵੇਂ ਤੁਹਾਨੂੰ ਸੂਈਆਂ ਸਵਾਈਆਂ ਦਿਖਾਵਾਂਗੇ। ਗੱਲਬਾਤ ਹੁਣ ਆਪਾਂ ਵੀਰ ਜੀ ਹੁਣਾਂ ਨਾਲ ਕਰਦੇ ਹਾਂ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਵਧੀਆ ਹਰਪ੍ਰੀਤ, ਤੁਸੀਂ ਸੁਣਾਓ?
ਵਧੀਆ ਜੀ।
ਵਧੀਆ ਚਾਹੀਦੇ।
ਤੇ ਨਾਮ ਦੱਸ ਦਿਓ ਕਰੀ ਆਪਣਾ।
ਨਾਮ ਮੇਰਾ ਹਰਪਾਲ ਸਿੰਘ ਜੀ, ਪਿੰਡ ਚਵਿੰਡਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਠੀਕ ਹੈ ਜੀ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9914494995।
ਠੀਕ ਹੈ। ਅਲੱਗ ਕੀ ਟੰਗ ਤਾ ਜੀ?
ਲਾਗੇ ਹਰਪ੍ਰੀਤ ਭੂਛੀ ਟੰਗੀ ਹੈ ਝੋਟੀ ਦੀ।
ਠੀਕ ਆ, ਠੀਕ। ਤੇ ਪਹਿਲਾਂ ਕਿਹੜੀ ਵਿਖਾ ਦਈਏ? ਪਹਿਲਾਂ ਫਿਰ ਆਹੀ ਵਿਖਾ ਦਈਏ।
ਇਹ ਕੋਈ ਦਿਖਾ ਦੇ ਹਰਪ੍ਰੀਤ ਜੀ।
ਹਾਂ, ਦੇਖ ਸਕਦੇ ਹਵਾਨਾ ਇਹਦਾ ਇੱਕ ਵਾਰੀ ਲਾਗੇ ਤੋਂ। ਕਿੰਨਵਾਂ ਸੂਆ ਜੀ ਵੀਰ ਜੀ ਇਹਦਾ?
ਇਹ ਤੀਸਰਾ ਸੂਆ ਸੂਈ ਹਰਪ੍ਰੀਤ ਜੀ।
ਅੱਛਾ।
ਹਾਂਜੀ।
ਤੇ ਕਿੰਨਾ ਚਿਰ ਹੋਇਆ ਸੂਈ ਨੂੰ?
ਸੂਈ ਨੂੰ ਕੋਈ 15 ਦਿਨ ਵਾਲੇ, ਕੋਈ 16 ਦਿਨ, ਉਹ ਕੱਟਾ ਜੇ ਮਗਰ ਇਹਦੇ।
ਅੱਛਾ।
ਮੈਲਾ ਮਾਰਨ ਡਈ ਜੇ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਤਿਆਰ ਕਰ ਗਈ ਮੌਕੇ ਤੇ?
ਦੁੱਧ ਹਰਪ੍ਰੀਤ ਜੀ, ਜਿਹੜਾ ਕੰਡੇ ਵਾਲਾ ਦੁੱਧ ਆ ਨਾ ਇਹ ਥੱਲੇ, ਉਹ 14 ਕਿਲੋ ਜੀ।
ਹਾਂਜੀ। ਅੱਛਾ।
ਵਿਖਾਵਾ 15 ਦਾ ਵੀ ਤੇ 16 ਦਾ ਵੀ ਜੋ।
14 ਲੀਟਰ ਘਰੋਂ ਚਵਾ ਕੇ ਦੋਗੇ?
ਮੈਂ ਨਾ ਮੇਰੇ ਘਰ ਬੰਦੇ ਆਉਣ, ਭਾਵੇਂ 2 ਜਾਂ 3 ਦਿਨ ਰਹਿਣ, ਚਵਾ ਕੇ ਲੀਟਰ ਲੈ ਆਉਣ ਆਪਣਾ, ਚਵਾ ਕੇ ਦਊਂਗਾ ਮੈਂ ਲੀਟਰ ਮਾਰ ਕੇ।
ਅੱਛਾ। ਲੀਟਰ ਆਪਣਾ ਲੈ ਆਉਣ ਘਰੋਂ ਹੀ।
ਲੀਟਰ ਲੈ ਆਉਣ ਹਰਪ੍ਰੀਤ ਜੀ।
ਚਲੋ ਫਿਰ ਤੋਰੀਏ ਇਹਨਾਂ। ਲੀਟਰ ਵੀਰ ਜੀ ਨੇ ਕਹਿੰਦੇ ਕਿ ਭਾਵੇਂ ਘਰੋਂ ਹੀ ਲੈ ਆਉਣ ਆਪਣਾ। ਦੁੱਧ ਮੌਕੇ ਤੇ ਇਹਦੇ ਕੋਲ 14 ਲੀਟਰ ਜਿਹੜਾ ਤਿਆਰ ਦੱਸਦੇ ਆ। ਬਾਕੀ ਅੱਗੇ ਚਵਾਈ ਕਰਕੇ ਖੜਨੀ ਆ, ਉਹ ਜਿਹੜੀ ਜ਼ਿੰਮੇਵਾਰੀ ਤੁਹਾਡੀ ਆ। ਬਾਕੀ ਥੱਲਿਆਂ ਵੀ ਚੰਗੀ ਤਿਆਰ ਹੋਈ ਆ। ਮਗਰ ਇਹਦੇ ਕੱਟਾ, ਥਣਾਂ ਦਾ ਸਾਈਜ਼ ਗੈਪ ਵੀ ਜਿਹੜਾ ਕਾਫੀ ਚੰਗਾ। ਤੇ ਬੱਚਾ ਵੀ ਇਹਦਾ ਤੁਹਾਨੂੰ ਦਿਖਾ ਦਈਏ ਇੱਕ ਵਾਰੀ। ਆਹ ਬੱਚਾ ਜੀ ਜਿਹੜਾ ਇਹਦਾ। ਤੇ ਕਿੰਨੇ ਚ ਪਹੁੰਚ ਕਰਨੀ ਵੀਰ ਜੀ ਫਿਰ ਇਹਦੀ ਆਪਾਂ?
ਹਰਪ੍ਰੀਤ ਜੀ, ਇਹੋ ਜਿਹੀਆਂ ਮੱਝਾਂ ਦਾ ਜੇ ਤੇ ਦੁੱਧ ਦੇ ਹਿਸਾਬ ਨਾਲ ਲਾਈਏ ਫੇਰ ਤੇ ਲੱਖ ਰੁਪਈਏ ਦੀ ਆ।
ਹਾਂਜੀ।
ਅੱਗੋਂ ਹੁਣ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ।
ਜਾਇਜ਼ ਜੀ ਕਰ ਦਈਏ।
ਜਾਇਜ਼ ਕਰ ਦਈਏ?
ਹਾਂਜੀ।
75 ਦੀ ਦੇ ਦਈਏ ਹਰਪ੍ਰੀਤ ਜੀ।
ਜੇ ਵਿੱਚ ਹੈਗੀ ਕਸਰ ਤੇ ਕੱਢ ਦਿਓ।
ਵੇਖੋ ਜੇ ਤੁਸੀਂ ਕੱਢਣੇ ਕੱਢ ਦਿਓ।
ਹੈਗੀ 2000 ਦੀ ਕਸਰ?
ਕੱਢ ਦਿੰਦੇ ਆ, ਤਿੰਨ ਹੀ ਛੱਡ ਦੇਣੇ ਹਰਪ੍ਰੀਤ ਜੀ।
ਅੱਛਾ, 72,000 ਚ 100 ਕਿਲੋਮੀਟਰ ਤੱਕ ਪਹੁੰਚ।
72,000 ਦੀ ਦੇ ਦਿੰਦੇ ਆ।
ਅੱਛਾ।
ਪਰ 5000 ਰੁਪਏ ਕੋਈ ਸਾਈ ਪਾਵੇ।
ਅੱਛਾ।
ਵੀਡੀਓ ਕਾਲ ਤੇ ਜਿਹਨੇ ਚੋਣੀ, ਦੋ ਡੰਗ ਭਾਵੇਂ ਤਿੰਨ ਡੰਗ ਚਵਾਵੇ ਮੇਰੇ ਕੋਲ।
ਆਪਣੀ ਤਸੱਲੀ ਕਰੇ ਕਿ ਤੁਹਾਡੇ ਘਰ ਦੀ ਤਸੱਲੀ ਆ।
ਆਪਣੀ ਤਸੱਲੀ ਕਰਕੇ ਖੜੇ ਹਰਪ੍ਰੀਤ। ਹਾਂਜੀ ਹਾਂਜੀ।
ਬਾਕੀ ਮੌਸਮ ਠੰਡਾ ਵਾ, ਕੋਈ ਗਾਂ ਦਾ ਕੋਈ ਪਤਾ ਨਹੀਂ ਹੁੰਦਾ, ਤੁਹਾਡੇ ਘਰੋਂ ਹੀ ਕੋਈ ਚਵਾਈ ਕਰਕੇ ਖੜੇ।
ਮੈਂ ਨਾ ਸਾਡੇ ਘਰੋਂ ਦੁੱਧ ਭਾਵੇਂ 15 ਹੀ ਨਿਕਲ ਆਵੇ, 14 ਦੀ ਆਪਾਂ ਹਰਪ੍ਰੀਤ ਜੀ ਗਰੰਟੀ ਦਵਾਂਗੇ।
ਹਾਂਜੀ। ਤੇ ਜੇ ਨਾ ਨਿਕਲੇ 14 ਲੀਟਰ ਤੇ?
ਮੈਂ ਨਾ ਜੇ ਨਾ ਨਿਕਲੇ ਨਾ, ਜਿੰਨੇ ਦਾ ਆਪਾਂ ਮੁੱਲ ਕੀਤਾ ਇੰਨੇ ਡਬਲ ਪੈਸੇ ਮੈਂ ਪਾਉਂਗਾ।
ਅੱਛਾ। ਅੱਛਾ।
ਹਾਂਜੀ ਹਾਂਜੀ। ਸਾਨੂੰ ਮਾਣ ਹੈ ਨਾ ਸਾਡੀ ਮੱਝ ਤੇ।
ਠੀਕ, ਵੇਖ ਲਓ।
ਅੱਜ 3 ਦਿਨ ਹੋ ਗਏ ਜੀ ਵੀ ਇੰਨਾ ਦੁੱਧ ਇਹਦੇ ਥੱਲੇ ਹੈਗਾ।
ਅੱਛਾ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ।
ਤੇ ਜਿਹੜੀ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹਨੂੰ ਕਿੰਨਾ ਚਿਰ ਹੋਇਆ ਜੀ ਵੀਰ ਜੀ ਸੂਈ ਨੂੰ?
ਇਹਨੂੰ ਹਰਪ੍ਰੀਤ ਚੌਥਾ ਪੰਜਵਾਂ ਦਿਨ ਸੂਈ ਨੂੰ।
ਅੱਛਾ, ਤੇ ਸੂਆ ਕਿੰਨਾ ਇਹਦਾ?
ਹਾਂਜੀ ਹਾਂਜੀ। ਦੂਸਰਾ ਸੂਆ ਹਰਪ੍ਰੀਤ ਜੀ ਸੂਈ ਹੈ, ਮੂੰਹ ਛੇ ਦੰਦ ਛਿੱਗੀ ਹੈ ਜੀ।
ਤੇ ਬੱਚਾ ਇਹਦਾ?
ਬੱਚਾ ਹਰਪ੍ਰੀਤ ਜੀ ਕੱਟਾ ਇਹਦਾ, ਕੱਟਾ ਇਹਦਾ ਮਾੜਾ ਜਿਹਾ ਹੁਣ ਮਰ ਗਿਆ।
ਬੱਚਾ ਆਹ ਟੰਗਿਆ ਜੇ ਜਿਹੜਾ ਇੱਥੇ ਸਾਹਮਣੇ।
ਹਾਂਜੀ ਹਾਂਜੀ।
ਤੇ ਹੁਣ ਮਿਲਦੀ ਮੁਲਦੀ ਫਿਰ ਇਸ ਤਰ੍ਹਾਂ ਪੁੱਛੀ ਦੇ।
ਮੈਂ ਨਾ ਹਰਪ੍ਰੀਤ ਜੀ ਨੇ ਇੱਕ ਦਿਨ ਵੀ ਨਹੀਂ ਖਰਾਬ ਕੀਤਾ ਕਰਮ ਵਾਲੀ ਨੇ।
ਅੱਛਾ
ਹਾਂਜੀ, ਇਦਾਂ ਹੀ ਮੰਨ ਲਓ ਥਾਪੀ ਮਾਰ ਕੇ ਬਹਿ ਜਾਣਾ, ਉਦਾਂ ਹੀ ਆਪ ਮਿਲ ਪੈਣਾ ਇਹਨੇ।
ਅੱਛਾ, ਠੀਕ ਆ। ਬਾਕੀ ਇੱਕ ਠੰਡ ਵੀ ਬੜੀ ਆ ਨਾ, ਠੰਡ ਠੁੰਡ ਚ ਬੱਚੇ।
ਹਾਂਜੀ ਹਾਂਜੀ। ਹਾਂ, ਠੰਡ ਕਰਕੇ ਹਰਪ੍ਰੀਤ ਜੀ ਕਮਜ਼ੋਰ ਸੀ ਤੇ ਇੱਕ ਤੁਹਾਨੂੰ ਪਤਾ ਠੰਡ ਠੁੰਡ ਕਰਕੇ ਉਹ ਮਰ ਗਿਆ।
ਤੇ ਦੁੱਧ ਕਿੰਨਾ ਹੁਣ ਮੌਕੇ ਤੇ ਇਹਦੇ ਕੋਲ?
ਦੁੱਧ ਹਰਪ੍ਰੀਤ 9 ਜੇ 10 ਵਜੇ ਤਿਆਰ ਜੇ। ਹਾਂਜੀ, ਬੌਲਾ ਹੀ ਭਾਂਡਿਆ, ਦੁੱਧ ਵੀ ਨਹੀਂ ਅਜੇ ਬਣਿਆ ਪੂਰਾ।
ਅੱਛਾ, ਤੇ ਕਿੰਨਾ ਕੁ ਚਵਾਈ? ਅੱਛਾ, ਤੇ ਕਿੰਨਾ ਕੁ ਚਵਾਈ ਜਾਊਗੀ?
ਹਾਂਜੀ ਹਾਂਜੀ। ਦੁੱਧ ਅਜੇ ਵੀ ਇਹਨੇ ਘਰ ਵਾਲਿਆਂ ਦੇ ਪਹਿਲੇ ਸੂਏ 11-12 ਕਿਲੋ ਦਿੱਤਾ, ਕੋਈ ਸਾਂਭ ਵਾਲਾ ਲੈ ਗਿਆ 11-12 ਕਿਲੋ ਫਿਰ ਦੇ ਸਕਦਾ।
ਲਿਆ ਤੋਰੋ ਫਿਰ ਇੱਕ ਵਾਰੀ। ਹਾਂ, ਦੇਖ ਸਕਦੇ ਜੀ, ਬਾਕੀ ਸੋਹਣੀ ਝੋਟੀ ਆ, ਕੱਦ ਕਾਠ ਵੀ ਚੰਗਾ ਤੇ ਪਿੱਠ ਪੁੜਾ ਵੀ ਚੰਗਾ। ਥਣ ਜਿਹੜਾ ਇਹਦੇ ਕੋਲ ਵੀ ਕਾਫੀ ਕਮਾਲ ਦਾ ਲੱਗਾ। ਹਾਂ, ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ, ਤੇ ਥਣ ਵੀ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਤੇ ਕੀ ਰੱਖਿਆ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਹਰਪ੍ਰੀਤ ਜੀ, ਜੇ ਤੇ ਬੱਚਾ ਹੁੰਦਾ ਤੇ ਫਿਰ ਇਹ ਵੀ ਭਾਵੇਂ 75 ਦੀ ਵਿਕ ਜਾਂਦੀ, ਹੁਣ 70 ਦੀ ਦੇ ਦਈਏ,
ਹਾਂਜੀ ਹਾਂਜੀ, ਕਰ ਦੋ ਕੁਛ ਮਾਨਤਾਨ।
ਤਿੰਨ ਹੀ ਛੱਡ ਦਾਂਗੇ ਹਰਪ੍ਰੀਤ ਜੀ।
ਅੱਛਾ, 67,000 ਚ ਪਹੁੰਚ ਕਰ ਦੋਗੇ 100 ਕਿਲੋਮੀਟਰ ਤੱਕ?
ਹਾਂਜੀ, 67 ਦੀ ਦੇ ਦਾਂਗੇ। ਜੇ ਹੈਗੇ ਕੱਸ ਤੇ ਤੁਸੀਂ ਵੀ ਛੱਡ ਕਰ ਦਿਓ।
ਕਰ ਦੋ ਪੂਰੇ 65 ਤੇ ਫਿਰ।
ਚਲੋ 65 ਦੀ ਕਰ ਦੇਣਾ ਹਰਪ੍ਰੀਤ ਜੀ।
ਠੀਕ ਹੈ ਜੀ, 65 ਤੇ ਦੇ ਦੋਗੇ।
ਹਾਂਜੀ, ਕਰ ਦਾਂਗੇ, ਦੇ ਦਾਂਗੇ ਹਰਪ੍ਰੀਤ ਜੀ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਹਾਂਜੀ ਹਾਂਜੀ। ਇਹੋ ਬੇਨਤੀ ਹੈ ਹਰਪ੍ਰੀਤ ਜੀ, ਸਾਡੇ ਘਰ ਸੂਈਆਂ ਸਵਾਈਆਂ ਆਪਣੇ ਆਣ ਕੇ ਪਾਸ ਚਵਾਈ ਕਰਕੇ ਖੜੋ, ਤਸੱਲੀ ਕਰਕੇ ਖੜੋ।
ਤਸੱਲੀ ਕਰਕੇ ਖੜੋ ਹਨਾ। ਦੋਵੇਂ ਸੂਈਆਂ ਸਵਾਈਆਂ ਵਾ, ਇੱਥੇ ਆ ਕੇ ਕੋਈ ਵੀਰ ਆਪਣੀ ਚਵਾਈ ਕਰਕੇ ਖੜੇ, ਚੰਗੀ ਲੱਗਦੀ ਹੈ ਤੇ ਲੈ ਜੇ, ਨਹੀਂ ਚੰਗੀ ਲੱਗਦੀ ਤੇ ਰਹਿਣ ਦੇ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।